Punjab, Punjab ਕਹਿੰਦੇ ਸਾਰ ਈ ਖੂਨ ਦੇ ਵਿੱਚ ਜੋਸ਼ ਭਰ ਜਾਂਦਾ ਹੈ। ਇੱਕ ਜਜ਼ਬਾ ਅਣਖ ਦਾ, ਗੈਰਤ ਦਾ, ਸ਼ੁਕਰਾਨੇ ਦਾ, ਮਾਣ ਦਾ, ਫਕਰ ਦਾ। ਭੀੜੀ ਪਈ ਪੰਜਾਬ ਦੇ ਉੱਤੇ, ਹੜ੍ਹਾਂ ਦੀ ਬਿਪਤਾ ਪਈ, ਪਰ ਪੰਜਾਬੀਆਂ ਨੇ ਇੱਕ ਵਾਰ ਫੇਰ ਇਕੱਠੇ ਹੋ ਕੇ ਸਾਬਤ ਕਰਤਾ ਕਿ ਜਿੱਡੀ ਵੱਡੀ ਮੁਸ਼ਕਲ ਆ ਜਾਵੇ, ਅਸੀਂ ਸਾਂਭ ਸਕਦੇ ਹਾਂ। ਸਾਨੂੰ ਸਾਡੇ ਗੁਰੂ ਪਾਤਸ਼ਾਹ ਨੇ ਜਿਹੜੀ ਹਿੰਮਤ ਬਖਸ਼ੀ ਹੈ, ਦਲੇਰੀ ਬਖਸ਼ੀ ਹੈ, ਜੋ ਸਾਡੇ ਰੱਬ ਨੇ ਸਾਨੂੰ ਤਾਕਤ ਦਿੱਤੀ ਹੈ, ਉਹਦੇ ਸਾਹਮਣੇ ਸਾਰੀਆਂ ਔਕੜਾਂ, ਸਾਰੀਆਂ ਮੁਸ਼ਕਲਾਂ ਛੋਟੀਆਂ ਨੇ। ਪੰਜਾਬੀ ਸਾਰੇ ਜਜ਼ਬਾਤੀ ਹੁੰਦੇ ਨੇ, ਪਰ ਖਾਸ ਤੌਰ ਤੇ ਕਲਾਕਾਰਾਂ ਨੇ ਕਮਾਲ ਕਰਤੀ। Singh_art, ਇਹ ਵੀਰ ਦਾ ਮੈਂ ਫੈਨ ਹੋ ਗਿਆ। ਮੈਂ ਵੀਰ ਦੀ ਇਹ ਕਲਾਕਾਰੀ ਦੇਖੀ ਹੈ। ਵੀਰ ਨੇ ਟ੍ਰਿਬਿਊਟ ਦਿੱਤਾ ਸਾਰੇ ਕਲਾਕਾਰਾਂ ਨੂੰ, ਸਿੰਗਰਾਂ ਨੂੰ, ਜਿਨ੍ਹਾਂ ਨੇ ਹੜ੍ਹਾਂ ਦੇ ਵਿੱਚ ਆਪਣਾ ਯੋਗਦਾਨ ਪਾਇਆ। ਕਲਿੱਪਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਆਪਾਂ ਸਾਰਿਆਂ ਨੇ ਵੇਖਿਆ ਹੀ ਹੈ। ਮੈਂ ਵੀ ਇੱਕ ਕਲਾਕਾਰ ਹਾਂ, ਮੈਂ ਵੀ ਪੰਜਾਬ ਨੂੰ ਪਿਆਰ ਕਰਦਾ। ਮੈਨੂੰ ਵੀ ਦੁੱਖ ਹੋਇਆ ਤੇ ਮੈਂ ਆਪਣਾ ਯੋਗਦਾਨ ਜਿਸ ਤਰੀਕੇ ਪਾ ਸਕਦਾ ਸੀ, ਮੈਂ ਪਾਇਆ। ਗੁਰਦੁਆਰਾ ਸਾਹਿਬ ਜਾ ਕੇ ਜਦੋਂ ਦੇਖਿਆ, ਉੱਥੇ ਟੀਮਾਂ ਬੈਠੀਆਂ ਸੀਗੀਆਂ ਡੋਨੇਸ਼ਨਸ ਲੈਣ ਦੇ ਲਈ, ਤੇ ਉਹ ਸਲਿੱਪਾਂ ਦੇ ਰਹੇ ਸੀਗੇ ਕਿ ਨਾਂ ਤੁਹਾਡਾ ਲਿਖ ਕੇ ਸਲਿੱਪ ਦੇ ਦਿੰਦੇ ਆ ਵੀ ਤੁਸੀਂ ਸੇਵਾ ਕੀਤੀ ਹੈ। ਪਰ ਜਿੰਨੇ ਉੱਥੇ ਪੰਜਾਬੀ ਸੀਗੇ, ਜਿੰਨੇ ਲੋਕ ਸੀਗੇ ਜਿਹੜੇ ਸੇਵਾ ਕਰ ਰਹੇ ਸੀਗੇ, ਉਹ ਕਹਿੰਦੇ, "ਨਹੀਂ, ਸਾਨੂੰ ਨਾਂ ਨਹੀਂ ਚਾਹੀਦਾ, ਬਸ ਸਾਡੀ ਰੂਹ ਨੂੰ ਪਤਾ ਤੇ ਰੱਬ ਨੂੰ ਪਤਾ।" ਮੇਰਾ ਵਸਦਾ ਰਹੇ ਪੰਜਾਬ।
ਗੱਲ ਪੰਜਾਬ ਦੀ, ਅਣਖਾਂ, ਮਣਕਾਂ, ਗੈਰਤਾਂ, ਲਲਕਾਰਿਆਂ ਦੀ ਗੱਲ, ਪੀਰਾਂ, ਫਕੀਰਾਂ, ਯੋਧਿਆਂ, ਦਲੇਰਾਂ, ਬੱਬਰ ਸ਼ੇਰਾਂ ਦੀ ਗੱਲ, ਰੜਕਾਂ, ਖਾਰਾਂ, ਵੈਰੀਆਂ, ਯਾਰਾਂ, ਇਸ਼ਕ ਆਸ਼ਕਾਂ, ਡੂੰਘੇ ਪਿਆਰਾਂ, ਟੱਪੇ, ਮਾਹੀਏ, ਬੋਲੀਆਂ, ਵਾਰਾਂ ਦੀ ਗੱਲ, ਲੰਮੇ ਉੱਚੇ ਗੱਭਰੂ, ਸੋਹਣੀਆਂ ਸੁਨੱਖੀਆਂ ਮੁਟਿਆਰਾਂ ਦੀ ਗੱਲ। ਗੱਲ ਪੰਜਾਬ ਦੀ, ਪੰਜ ਦਰਿਆਵਾਂ ਦੀ ਧਰਤੀ, ਪੰਜਾਬ, ਪੰਜਾਬੀ, ਪੰਜਾਬੀਅਤ।